Punjab ਦੇ ਵਿੱਚ ਇਸ ਵੇਲੇ ਚੋਣਾਂ ਦਾ ਬਿਗਲ ਇੱਕ ਵਾਰ ਫਿਰ ਵੱਜਿਆ ਹੋਇਆ। ਪੰਜਾਬ ਦੇ ਲੁਧਿਆਣਾ ਜ਼ਿਲ੍ਹੇ ਦੇ ਵਿੱਚ ਜਿਮਨੀ ਚੋਣ ਹੋਣੀ ਹੈ, ਜਿਹੜੀ ਕਿ 19 ਜੂਨ ਨੂੰ ਹੋ ਰਹੀ ਹੈ। ਤੇ ਉਸ ਹੋਣ ਵਾਲੀ ਜਿਹੜੀ ਜਿਮਨੀ ਚੋਣ ਹੈ, ਉਸ ਨੂੰ ਲੈ ਕੇ ਇਸ ਵੇਲੇ ਸਿਆਸਤ ਪੂਰੀ ਗਰਮਾਈ ਹੋਈ ਹੈ ਤੇ ਜਿਹੜੀ ਉਸ ਦੀ ਆਖਰੀ ਮਿਤੀ ਨਾਮਜ਼ਦਗੀਆਂ ਦੀ ਹੈ, ਉਹ ਇਸ ਵੇਲੇ 2 ਜੂਨ ਹੈ। ਤੇ ਜਿਸ ਦੇ ਲਈ ਸਾਰੀਆਂ ਰਾਜਨੀਤਿਕ ਪਾਰਟੀਆਂ ਨੇ ਪੂਰੀ ਤਾਕਤ ਨਾਲ ਇਸ ਨੂੰ ਲੜਨ ਦਾ ਐਲਾਨ ਕੀਤਾ ਹੋਇਆ ਤੇ ਇਹ ਚੋਣ ਜਿੱਤਣਾ ਹਰ ਇੱਕ ਦੇ ਲਈ ਮਹੱਤਵਪੂਰਨ ਹੈ, ਤੇ ਕਿਉਂਕਿ ਇਹ ਚੋਣ ਅਜਿਹੀ ਹੈ ਜਿਹੜੀ ਕਿ 2027 ਦੀਆਂ ਚੋਣਾਂ ਦੇ ਭਵਿੱਖ ਜਿਹੜਾ ਉਹ ਬਿਲਕੁਲ ਸਾਫ਼ ਕਰੇਗੀ। ਲੁਧਿਆਣਾ ਜਿਮਨੀ ਚੋਣ ਨੂੰ 2027 ਦੇ ਵਿੱਚ ਹੋਣ ਵਾਲੀਆਂ ਜਿਹੜੀਆਂ ਪੰਜਾਬ ਵਿਧਾਨ ਸਭਾ ਚੋਣਾਂ ਨੇ, ਉਹਦੇ ਲਈ ਇੱਕ ਟੈਸਟ ਵੀ ਮੰਨਿਆ ਜਾ ਰਿਹਾ। ਤੇ ਕਿ ਜਿਮਨੀ ਚੋਣ ਦੀ ਜਿਹੜੀ ਜਿੱਤ ਹੈ ਜਾਂ ਹਾਰ ਹੈ, ਉਹ ਸਾਬਕਾ ਮੁੱਖ ਮੰਤਰੀ ਅਰਵਿੰਦ kejriwal ਦੇ ਨਾਲ ਨਾਲ ਆਮ ਆਦਮੀ ਪਾਰਟੀ, ਕਾਂਗਰਸ, ਅਕਾਲੀ ਦਲ ਤੇ ਭਾਜਪਾ ਦੇ ਜਿਹੜਾ ਰਾਜਨੀਤੀ ਸਫ਼ਰ ਹੈ ਜਾਂ ਭਵਿੱਖ ਹੈ, ਉਹਦਾ ਫੈਸਲਾ ਤੈਅ ਕਰ ਦੇਗੀ। ਲੁਧਿਆਣਾ ਪੱਛਮੀ ਜਿਮਨੀ ਚੋਣ ਜਿਹੜੀ ਹੈ, ਉਹ ਪੰਜਾਬ ਦੀ ਰਾਜਨੀਤੀ ਦੇ ਵਿੱਚ ਕਾਫੀ ਦਿਲਚਸਪ ਬਣ ਗਈ ਹੈ ਤੇ ਇਸ ਚੋਣ ਨੂੰ ਆਮ ਆਦਮੀ ਪਾਰਟੀ, ਕਾਂਗਰਸ ਤੇ ਅਕਾਲੀ ਦਲ ਦੇ ਲਈ 2027 ਦੀਆਂ ਵਿਧਾਨ ਸਭਾ ਚੋਣਾਂ ਦਾ ਸੈਮੀਫਾਈਨਲ ਹੀ ਮੰਨਿਆ ਜਾ ਰਿਹਾ ਹੈ, ਕਿਉਂਕਿ ਇਹ ਚੋਣ ਇਸ ਵੇਲੇ ਬਹੁਤ ਮਹੱਤਵਪੂਰਨ ਹੋ ਚੁੱਕੀ ਹੈ। ਇਹ ਚੋਣ kejriwal ਦੇ ਲਈ ਵੀ ਬਹੁਤ ਮਹੱਤਵਪੂਰਨ ਹੈ, ਕਿਉਂਕਿ ਇੱਕ ਜਿਹੜਾ ਸੰਸਦੀ ਰਾਜਨੀਤੀ ਦੇ ਵਿੱਚ ਉਹਨਾਂ ਦਾ ਜਿਹੜਾ ਰਾਹ ਪੱਧਰਾ ਕਰਨ ਵਾਸਤੇ ਇਹ ਜਿਹੜੀ ਚੋਣ ਹੈ, ਉਹ ਖਾਸ ਤੌਰ ਤੇ ਮਹੱਤਵਪੂਰਨ ਹੈ, ਕਿਉਂਕਿ ਐਸੇ ਚੋਣ ਦੇ ਰਾਹੀਂ ਉਹਨਾਂ ਦਾ ਸੰਸਦ ਵਿੱਚ ਜਾਣਾ ਰਾਹ ਖੁੱਲ੍ਹ ਸਕਦਾ। ਆਮ ਆਦਮੀ ਪਾਰਟੀ ਦੇ ਵਿਧਾਇਕ ਨੇ ਗੁਰਪ੍ਰੀਤ ਸਿੰਘ ਗੋਗੀ ਬਾਸੀ, ਜਿਨ੍ਹਾਂ ਦਾ ਦੇਹਾਂਤ ਹੋਇਆ, ਜਿਸ ਦੇ ਕਾਰਨ ਲੁਧਿਆਣਾ ਦੀ ਸੀਟ ਦੇ ਉੱਤੇ ਇਹ ਜਿਮਨੀ ਚੋਣ ਕਰਾਉਣੀ ਪਈ ਹੈ। ਕਾਂਗਰਸ ਦੇ ਉਮੀਦਵਾਰ ਭਾਰਤ ਭੂਸ਼ਣ ਆਸ਼ੂ ਨੇ ਆਪਣੀ ਨਾਮਜ਼ਦਗੀ ਦਾਖਲ ਕਰ ਦਿੱਤੀ ਹੈ ਤੇ ਸ਼੍ਰੋਮਣੀ ਅਕਾਲੀ ਦਲ ਦੇ ਉਮੀਦਵਾਰ ਨੇ ਐਡਵੋਕੇਟ ਪਰਉਪਕਾਰ ਸਿੰਘ ਘੁੰਮਣ, ਉਹਨਾਂ ਨੇ ਵੀ ਨਾਮਜ਼ਦਗੀ ਦਾਖਲ ਕਰ ਚੁੱਕੇ ਨੇ। ਤੇ ਆਮ ਆਦਮੀ ਪਾਰਟੀ ਦੇ ਰਾਜ ਸਭਾ ਮੈਂਬਰ ਨੇ ਸੰਜੇ ਅਰੋੜਾ, ਜਿਨ੍ਹਾਂ ਨੇ ਸ਼ੁੱਕਰਵਾਰ ਨੂੰ ਆਪਣੀ ਨਾਮਜ਼ਦਗੀ ਦਾਖਲ ਕੀਤੀ ਹੈ, ਜਦੋਂ ਕਿ ਭਾਜਪਾ ਨੇ ਵੀ ਆਪਣੇ ਪੱਤੇ ਹੁਣ ਖੋਲ੍ਹ ਦਿੱਤੇ ਨੇ, ਜਿਸ ਦੇ ਵਿੱਚ ਜੀਵਨ ਗੁਪਤਾ ਨੂੰ ਖਾਸ ਤੌਰ ਦੇ ਉੱਤੇ ਆਪਣਾ ਉਮੀਦਵਾਰ ਜਿਹੜਾ ਐਲਾਨਿਆ, ਜਿਹੜੇ ਕਿ ਉੱਥੇ ਸਥਾਨਕ ਸਿਆਸਤ ਦੇ ਵਿੱਚ ਸਰਗਰਮ ਨੇ। ਹੁਣ ਜੇ ਦੇਖਿਆ ਜਾਵੇ ਤਾਂ ਆਪ ਦੇ ਲਈ ਜਿਹੜੀ ਲੁਧਿਆਣਾ ਪੱਛਮੀ ਦੀ ਜਿਮਨੀ ਚੋਣ ਹੈ, ਉਹ ਕਿੰਨੀ ਕੁ ਅਹਿਮ ਹੈ, ਤਾਂ ਇਸ ਬਾਰੇ ਅੰਦਾਜ਼ਾ ਇਸ ਗੱਲ ਤੋਂ ਲਗਾਇਆ ਜਾ ਸਕਦਾ ਹੈ ਕਿ ਆਮ ਆਦਮੀ ਪਾਰਟੀ ਦੇ ਲਈ ਇਸ ਵੇਲੇ ਵਕਾਰ ਦਾ ਸਵਾਲ ਹੈ। 2022 ਦੇ ਵਿੱਚ ਕਾਂਗਰਸ ਛੱਡ ਕੇ ਆਮ ਆਦਮੀ ਪਾਰਟੀ ਦੇ ਵਿੱਚ ਸ਼ਾਮਲ ਹੋਏ ਸੀ ਗੁਰਪ੍ਰੀਤ ਸਿੰਘ ਗੋਗੀ। ਉਹਨਾਂ ਦੇ ਵਿਧਾਇਕ ਬਣਨ ਦੇ ਵਿੱਚ ਉਹ ਉੱਥੇ ਕਾਮਯਾਬ ਹੋ ਗਏ ਆਮ ਆਦਮੀ ਪਾਰਟੀ ਵੱਲੋਂ, ਪਰ ਉਹਨਾਂ ਦੀ ਮੌਤ ਤੋਂ ਬਾਅਦ ਆਮ ਆਦਮੀ ਪਾਰਟੀ ਨੇ ਆਪਣੇ ਜਿਹੜੇ ਰਾਜ ਸਭਾ ਮੈਂਬਰ ਹੈ sanjeev arora, ਉਹਨਾਂ ਨੂੰ ਆਪਣਾ ਉਮੀਦਵਾਰ ਬਣਾ ਲਿਆ, ਕਿਉਂਕਿ ਇਸ ਵੇਲੇ ਸੰਸਦ ਦੇ ਵਿੱਚ ਜਿਹੜੀ ਹੈ ਸੀਟ ਕੋਈ ਖਾਲੀ ਨਹੀਂ ਹੈ। ਪਰ ਦਿੱਲੀ ਤੋਂ ਚੋਣ ਹਾਰਨ ਤੋਂ ਬਾਅਦ ਜਿਹੜੀ ਹੈ ਲੁਧਿਆਣਾ ਜਿਮਨੀ ਚੋਣ ਹੁਣ ਜਿੱਤਣਾ ਆਮ ਆਦਮੀ ਪਾਰਟੀ ਦੇ ਲਈ ਇੱਕ ਖਾਸ ਤੌਰ ਤੇ ਵੱਡੀ ਚੁਣੌਤੀ ਵੀ ਹੈ, ਕਿਉਂਕਿ sanjeev arora ludhiana ਦੇ ਇੱਕ ਵੱਡੇ ਕਾਰੋਬਾਰੀ ਨੇ, ਉਹਨਾਂ ਨੂੰ ਆਪਣੇ ਵਿਧਾਨ ਸਭਾ ਹਲਕੇ ਦੇ ਵਿੱਚ ਪਕੜ ਮਜ਼ਬੂਤ ਵਾਲਾ ਉਮੀਦਵਾਰ ਮੰਨਿਆ ਜਾਂਦਾ।
ਉਸ ਵੇਲੇ ਉੱਥੇ ਹਾਜ਼ਰ ਰਹੇ ਨੇ ਤੇ ਉਹਨਾਂ ਤੋਂ ਬਾਅਦ ਹੁਣ ਇਹ ਦਰਸਾਉਂਦੀ ਹੈ ਉਹਨਾਂ ਦੀ ਹਾਜ਼ਰੀ ਕਿ ਇਹ ਚੋਣ ਆਮ ਆਦਮੀ ਪਾਰਟੀ ਲਈ ਕਿੰਨੀ ਮਹੱਤਵਪੂਰਨ ਹੈ, ਕਿਉਂ ਉੱਥੇ ਇੰਨਾ ਜ਼ਿਆਦਾ ਜ਼ੋਰ ਦਿੱਤਾ ਜਾ ਰਿਹਾ। ਆਮ ਆਦਮੀ ਪਾਰਟੀ ਦੇ ਲਈ ਇਸ ਚੋਣ ਨੂੰ ਕਿਸੇ ਵੀ ਕੀਮਤ ਉੱਤੇ ਜਿੱਤਣਾ ਜ਼ਰੂਰੀ ਹੈ ਜਾਂ ਫਿਰ ਉਹ ਚਾਹੁੰਦੀ ਵੀ ਹੈ ਤਾਂ ਜੋ ਸੰਜੀਵ ਅਰੋੜਾ ਜਿਹੜੇ ਵਿਧਾਨ ਸਭਾ ਦੇ ਵਿੱਚ ਆ ਜਾਣ ਤੇ ਉਹਨਾਂ ਨੂੰ ਇੱਕ ਪੰਜਾਬ ਸਰਕਾਰ ਦੇ ਵਿੱਚ ਇੱਕ ਵੱਡਾ ਮੰਤਰਾਲੇ ਦੇ ਵਿੱਚ ਐਡਜਸਟ ਕੀਤਾ ਜਾ ਸਕੇ ਤੇ ਦੂਜੇ ਪਾਸੇ ਕੇਜਰੀਵਾਲ ਲਈ ਰਾਹ ਪੱਧਰਾ ਹੋ ਜਾਵੇ। ਲੁਧਿਆਣਾ ਸੀਟ ਪੂਰੀ ਤਰ੍ਹਾਂ ਸ਼ਹਿਰੀ ਖੇਤਰ ਵਿੱਚ ਪੈਂਦੀ ਹੈ ਤੇ ਜਿੱਥੇ ਜੇ ਆਮ ਆਦਮੀ ਪਾਰਟੀ ਦਾ ਜਿਹੜਾ ਜਨ ਆਧਾਰ ਹੈ ਉਹ ਜ਼ਿਆਦਾ ਹੈ। ਜੇਕਰ ਸੰਜੀਵ ਅਰੋੜਾ ਸੱਤਾ ਵਿੱਚ ਰਹਿੰਦੇ ਜਿਹੜੇ ਹੋਏ ਜੇ ਚੋਣ ਜਿੱਤਣ ਦੇ ਯੋਗ ਹੁੰਦੇ ਨੇ ਤਾਂ ਫਿਰ ਜੇ ਮਾਫ ਕਰਨਾ ਵੀ ਜੇ ਇਹ ਚੋਣ ਨਹੀਂ ਜਿੱਤ ਸਕੇ ਤਾਂ ਫਿਰ ਇਹ ਵੱਡੇ ਸਵਾਲ ਬਣ ਜਾਣਗੇ ਕਿ ਆਖਰ ਫਿਰ ਸੱਤਾ 'ਚ ਰਹਿੰਦੇ ਹੋਏ ਵੀ ਇਹ ਚੋਣ ਨਹੀਂ ਜਿੱਤ ਸਕੇ। ਇਸ ਕਰਕੇ ਆਮ ਆਦਮੀ ਪਾਰਟੀ ਦੇ ਵਕਾਰ ਨੂੰ ਵੱਡਾ ਧੱਕਾ ਵੀ ਲੱਗੂਗਾ। ਦਿੱਲੀ ਦੇ ਵਿੱਚ ਸੱਤਾ ਗਵਾਉਣ ਤੋਂ ਬਾਅਦ ਲੁਧਿਆਣਾ ਜ਼ਿਮਨੀ ਚੋਣ ਜਿਹੜੀ ਹੈ ਉਹ ਅਰਵਿੰਦ ਕੇਜਰੀਵਾਲ ਦੇ ਰਾਜਨੀਤਿਕ ਭਵਿੱਖ ਦੇ ਲਈ ਬਹੁਤ ਮਹੱਤਵਪੂਰਨ ਮੰਨੀ ਜਾ ਰਹੀ ਹੈ ਤੇ ਕਿਉਂਕਿ ਆਮ ਆਦਮੀ ਪਾਰਟੀ ਜਿਹੜੀ ਹੈ ਉਹਦੇ ਰਾਜ ਸਭਾ ਮੈਂਬਰ ਸੰਜੀਵ ਅਰੋੜਾ ਨੂੰ ਮੈਦਾਨ 'ਚ ਉਤਾਰ ਦਿੱਤਾ ਗਿਆ ਤੇ ਜੇਕਰ ਸੰਜੀਵ ਅਰੋੜਾ ਚੋਣ ਜਿੱਤ ਜਾਂਦੇ ਨੇ ਤਾਂ ਫਿਰ ਰਾਜ ਸਭਾ ਦੀ ਜਿਹੜੀ ਇਹ ਸੀਟ ਹੈ ਲੁਧਿਆਣਾ ਦੀ ਉਹ ਖਾਲੀ ਹੋ ਜਾਏਗੀ ਤੇ ਜਿਸ ਤੋਂ ਬਾਅਦ ਹੀ ਅਰਵਿੰਦ ਕੇਜਰੀਵਾਲ ਦਾ ਸੰਸਦ ਦੇ ਵਿੱਚ ਜਾਣਾ ਰਸਤਾ ਜਿਹੜਾ ਉਹ ਸਾਫ਼ ਹੋ ਜਾਏਗਾ। ਜੇਕਰ ਅਰੋੜਾ ਲੁਧਿਆਣਾ ਸੀਟ ਜਿੱਤਣ ਵਿੱਚ ਸਫਲ ਨਹੀਂ ਹੁੰਦੇ ਤਾਂ ਫਿਰ ਕੇਜਰੀਵਾਲ 2029 ਤੱਕ ਸੰਸਦੀ ਰਾਜਨੀਤੀ ਵਿੱਚ ਜਾ ਹੀ ਨਹੀਂ ਸਕਣਗੇ। ਦਿੱਲੀ ਤੇ ਪੰਜਾਬ ਦੋਵਾਂ ਤੋਂ ਕੋਈ ਵੀ ਰਾਜ ਸਭਾ ਸੀਟ ਖਾਲੀ ਨਹੀਂ ਹੋ ਰਹੀ ਜਿਸ ਦੇ ਤਹਿਤ ਉਹ ਉੱਥੇ ਜਾ ਸਕਣ। ਦਿੱਲੀ ਵਿਧਾਨ ਸਭਾ ਚੋਣਾਂ ਦੇ ਵਿੱਚ ਕਰਾਰੀ ਹਾਰ ਤੋਂ ਬਾਅਦ ਅਰਵਿੰਦ ਕੇਜਰੀਵਾਲ ਹੁਣ ਪੰਜਾਬ ਤੋਂ ਹੀ ਆਪਣਾ ਰਸਤਾ ਬਣਾਉਣ ਦੀ ਕੋਸ਼ਿਸ਼ ਕਰ ਰਹੇ ਨੇ ਤਾਂ ਜੋ ਸੰਸਦ ਦੇ ਵਿੱਚ ਜਾਇਆ ਜਾ ਸਕੇ ਤੇ ਆਮ ਆਦਮੀ ਪਾਰਟੀ ਦੇ ਇਸ ਵੇਲੇ ਜਿਹੜੇ ਕਾਰਜਕਾਲ ਹੈ ਉਹ ਪੰਜਾਬ ਦੇ ਵਿੱਚ 3 ਸਾਲ 3 ਮਹੀਨੇ ਨੂੰ ਪੂਰੇ ਹੋ ਗਏ ਨੇ ਤੇ ਐਸੇ ਜ਼ਿਮਨੀ ਚੋਣ ਨੂੰ ਆਮ ਆਦਮੀ ਪਾਰਟੀ ਦੀਆਂ ਜਿਹੜੀਆਂ ਨੀਤੀਆਂ ਨੇ ਉਹਦੇ ਪ੍ਰਤੀ ਪੰਜਾਬ ਦੇ ਆਮ ਲੋਕਾਂ ਦੀ ਪ੍ਰੀਖਿਆ ਵਜੋਂ ਵੀ ਦੇਖਿਆ ਜਾ ਰਿਹਾ ਕਿ ਲੋਕ ਉਹਨੂੰ ਕਿੰਨਾ ਕੁ ਫਤਵਾ ਦੇਣਗੇ। ਤਾਂ ਅਜਿਹੀ ਸਥਿਤੀ ਦੇ ਵਿੱਚ ਹੁਣ ਕੇਜਰੀਵਾਲ ਤੇ ਆਮ ਆਦਮੀ ਪਾਰਟੀ ਦੋਵਾਂ ਨੇ ਲੁਧਿਆਣਾ ਦੀ ਰਾਜਨੀਤਿਕ ਲੜਾਈ ਜਿੱਤਣ ਦੇ ਲਈ ਪੂਰੀ ਤਾਕਤ ਦੇ ਨਾਲ ਪੂਰੀ ਆਪਣੀ ਵਾਹ ਲਗਾ ਦਿੱਤੀ ਹੈ। ਤੇ ਇਹਦੇ ਬਾਅਦ ਜੋ ਹੁਣ ਕਾਂਗਰਸ ਦੀ ਗੱਲ ਕਰੀਏ ਤਾਂ ਕਾਂਗਰਸ ਵੀ ਇਸ ਵੇਲੇ ਚੋਣ ਮੈਦਾਨ ਦੇ ਵਿੱਚ ਆਪਣਾ ਉਮੀਦਵਾਰ ਉਤਾਰ ਚੁੱਕੀ ਹੈ, ਜਿਸ ਦੇ ਵਿੱਚ ਆਪਾਂ ਅਸਲ ਜਿਹੜੀ ਰਾਜਨੀਤਿਕ ਪ੍ਰੀਖਿਆ ਇਸ ਵੇਲੇ ਲੁਧਿਆਣਾ ਦੀ ਵਿਧਾਨ ਸਭਾ ਜ਼ਿਮਨੀ ਚੋਣ ਦੇ ਵਿੱਚ ਕਾਂਗਰਸ ਦੀ ਵੀ ਹੋਣੀ ਹੈ, ਉਹਦੇ ਲਈ ਵੀ ਬਹੁਤ ਮਹੱਤਵਪੂਰਨ ਚੋਣ ਹੈ ਕਿਉਂਕਿ ਕਾਂਗਰਸ ਜਿਹੜੀ ਆ ਇੱਕ ਵਾਰ ਇਸ ਸੀਟ ਦੇ ਉੱਤੇ ਆਪਣਾ ਜਿਹੜਾ ਵੱਡਾ ਸੀਨੀਅਰ ਆਗੂ ਹੈ ਉਹਨੂੰ ਦੋ ਵਾਰ ਵਿਧਾਇਕ ਰਹੇ ਤੇ ਭਾਰਤ ਭੂਸ਼ਣ ਆਸ਼ੂ ਦੇ ਉੱਤੇ ਭਰੋਸਾ ਜਤਾਇਆ, ਜਿਹੜੇ ਕਿ ਖਾਸ ਤੌਰ ਤੇ ਜਿਨ੍ਹਾਂ ਦਾ ਗੜ੍ਹ ਵੀ ਕਾਂਗਰਸ ਜਿਹੜਾ ਮੰਨਿਆ ਜਾਂਦਾ। ਤੇ 2024 ਦੀਆਂ ਜਿਹੜੀਆਂ ਲੋਕ ਸਭਾ ਚੋਣਾਂ ਦੇ ਵਿੱਚ ਲੁਧਿਆਣਾ ਸੀਟ ਜਿੱਤਣ ਦਾ ਭਰੋਸਾ ਰੱਖੇ ਹੋਏ ਨੇ। ਕਾਂਗਰਸ ਆਪਣੀਆਂ ਸਾਰੀਆਂ ਕੋਸ਼ਿਸ਼ਾਂ ਕਰ ਰਹੀ ਹੈ। ਜੇ ਸੂਬਾ ਪ੍ਰਧਾਨ ਅਮਰਿੰਦਰ ਸਿੰਘ ਰਾਜਾ ਵੜਿੰਗ ਜਿਹੜੇ ਨੇ ਉੱਥੋਂ ਸੰਸਦ ਮੈਂਬਰ ਨੇ ਤੇ ਭਾਰਤ ਭੂਸ਼ਣ ਆਸ਼ੂ ਤੇ ਪੰਜਾਬ ਕਾਂਗਰਸ ਦੇ ਪ੍ਰਧਾਨ ਤੇ ਮੌਜੂਦਾ ਸਮੇਂ ਦੇ ਵਿੱਚ ਲੁਧਿਆਣਾ ਦੇ ਜਿਹੜੇ ਸੰਸਦ ਮੈਂਬਰ ਨੇ ਅਮਰਿੰਦਰ ਸਿੰਘ ਰਾਜਾ ਵੜਿੰਗ, ਉਹ ਵੀ ਬੀਤੇ ਕੱਲ ਇੱਕ ਦੂਜੇ ਨਾਲ ਨਜ਼ਰ ਵੀ ਆਏ ਨੇ। ਕਾਂਗਰਸ ਦਾ ਇਸ ਵੇਲੇ ਇੱਕੋ ਹੀ ਧੜਾ ਬਣਿਆ ਹੋਇਆ, ਪਰ ਬੀਤੇ ਕੱਲ ਫਿਰ ਇੱਕ ਵਾਰ ਉਹ ਗੱਲ ਸਾਹਮਣੇ ਆ ਗਈ ਜਦੋਂ ਫਿਰ ਦੋ ਧੜਿਆਂ ਦੇ ਕਾਂਗਰਸ ਦਾ ਕਾਟੋ ਕਲੇਸ਼ ਦੇਖਣ ਨੂੰ ਮਿਲ ਗਿਆ, ਜਿਸ ਦੇ ਵਿੱਚ ਰਾਣਾ ਗੁਰਜੀਤ ਚਰਨਜੀਤ ਸਿੰਘ ਚੰਨੀ ਸਾਬਕਾ ਮੁੱਖ ਮੰਤਰੀ ਤੇ ਉਸ ਤੋਂ ਇਲਾਵਾ ਭਾਰਤ ਭੂਸ਼ਣ ਆਸ਼ੂ, ਉਹਨਾਂ ਨੇ ਉੱਥੋਂ ਦੇ ਇੱਕ ਕਰਨ ਵੜਿੰਗ ਜੋ ਕਿ ਸਰਗਰਮ ਮੈਂਬਰ ਨੇ, ਉਹਨਾਂ ਨੂੰ ਦੁਬਾਰਾ ਕਾਂਗਰਸ ਦੇ ਵਿੱਚ ਸ਼ਾਮਲ ਕਰ ਲਿਆ, ਜਦਕਿ ਸੂਬਾ ਪ੍ਰਧਾਨ ਅਮਰਿੰਦਰ ਸਿੰਘ ਰਾਜਾ ਵੜਿੰਗ ਤੇ ਸੂਬਾ ਇੰਚਾਰਜ ਭੂਪੇਸ਼ ਬਘੇਲ ਦੀ ਸਹਿਮਤੀ ਤੋਂ ਬਿਨਾਂ। ਇਹਨੂੰ ਲੈ ਕੇ ਦੁਬਾਰਾ ਫਿਰ ਇੱਕ ਵਾਰ ਜਿਹੜਾ ਆਪਸ ਦੇ ਵਿੱਚ ਖਿੱਚੋਤਾਣ ਤੇ ਤਣਾ ਤਣੀ ਨਜ਼ਰ ਜ਼ਰੂਰ ਆਏਗੀ ਤੇ ਇਹਦਾ ਪ੍ਰਭਾਵ ਕਿਤੇ ਨਾ ਕਿਤੇ ਇਹ ਜਿਹੜੀ ਚੋਣ ਹੈ ਉਹਦੇ ਵਿੱਚ ਵੀ ਦੇਖਣ ਨੂੰ ਕਿਤੇ ਨਾ ਕਿਤੇ ਨਜ਼ਰ ਜ਼ਰੂਰ ਆ ਜਾਏਗਾ। ਅਕਾਲੀ ਦਲ ਦੇ ਲਈ ਜੇ ਹੁਣ ਗੱਲ ਕਰੀਏ ਤਾਂ ਉਹਦੇ ਲਈ ਵੀ ਵਕਾਰ ਬਚਾਉਣਾ ਇਸ ਵੇਲੇ ਔਖਾ ਹੋਇਆ ਖੜਾ ਤੇ ਸੁਖਬੀਰ ਬਾਦਲ ਤੇ ਜਿਹੜਾ ਗੱਲ ਕਰੀਏ ਬਾਦਲ ਧੜਾ ਇਸ ਵੇਲੇ ਖੇਰੂ ਖੇਰੂ ਹੋਇਆ ਖੜਾ ਤੇ ਉਸ ਧੜੇ ਦੇ ਖੇਰੂ ਖੇਰੂ ਹੋਣ ਦੇ ਨਾਲ ਸ਼੍ਰੋਮਣੀ ਅਕਾਲੀ ਦਲ ਦੇ ਲਈ ਵੀ ਇਹ ਜਿਹੜੀ ਸੀਟ ਹੁਣ ਹੈ ਖਾਸ ਤੌਰ ਤੇ ਬਹੁਤ ਵਜੂਦ ਵਾਲੀ ਹੈ ਤੇ ਜੇਕਰ ਇੱਥੇ ਅਕਾਲੀ ਦਲ ਹਾਰਦਾ ਤਾਂ ਫਿਰ ਵਕਾਰ ਬਿਲਕੁਲ ਦਾਅ ਦੇ ਉੱਤੇ ਹੀ ਲੱਗ ਚੁੱਕਿਆ ਹੋਵੇਗਾ। ਲੁਧਿਆਣਾ ਜ਼ਿਮਨੀ ਚੋਣ ਦੇ ਵਿੱਚ ਅਕਾਲੀ ਦਲ ਦਾ ਪ੍ਰਦਰਸ਼ਨ ਜਿਹੜਾ ਉਹ ਪੰਜਾਬ ਦੇ ਵਿੱਚ ਅਕਾਲੀ ਦਲ ਤੇ ਬਾਦਲ ਪਰਿਵਾਰ ਦੀ ਰਾਜਨੀਤੀ ਦਾ ਭਵਿੱਖ ਤੈਅ ਕਰ ਦੇਗਾ, ਉਸ ਲਈ ਉਹਦੇ ਲਈ ਮਹੱਤਵਪੂਰਨ ਹੈ। ਸ਼੍ਰੋਮਣੀ ਅਕਾਲੀ ਦਲ ਦੇ ਜਿਹੜਾ ਉਮੀਦਵਾਰ ਹੈ ਉਹ ਐਡਵੋਕੇਟ ਪਰਉਪਕਾਰ ਸਿੰਘ ਸਿੱਧੂ ਹੈ, ਨੇ ਸੱਚ ਮਾਫ ਕਰਨਾ ਪਰਉਪਕਾਰ ਸਿੰਘ ਘੁੰਮਣ ਨੇ ਤੇ ਜਿਨ੍ਹਾਂ ਨੂੰ ਮੈਦਾਨ ਦੇ ਵਿੱਚ ਉਤਾਰਿਆ ਗਿਆ ਤੇ ਜੋ 2022 ਦੀਆਂ ਚੋਣਾਂ ਦੇ ਵਿੱਚ 10,000 ਵੋਟਾਂ ਪ੍ਰਾਪਤ ਕਰਨ ਦੇ ਯੋਗ ਸੀ, ਪਰ ਅਕਾਲੀ ਦਲ ਦੇ ਜਿਹੜਾ ਅੰਦਰੂਨੀ ਕਲੇਸ਼ ਹੈ ਉਹਦੇ 'ਚ ਅਕਾਲੀ ਦਲ ਨੂੰ ਉਹਨੇ ਵੱਡਾ ਝਟਕਾ ਦੇ ਦਿੱਤਾ, ਜਿਹਦੇ 'ਚ ਇੱਕ ਪਾਸੇ ਸੁਧਾਰ ਲਹਿਰ ਬਣ ਗਈ ਹੈ ਤਾਂ ਉਸ ਦੇ ਤਹਿਤ ਜਿਹਦਾ ਆਪਸੀ ਕਾਟੋ ਕਲੇਸ਼ ਹੈ ਉਸ ਨੂੰ ਲੈ ਕੇ ਵੀ ਅਕਾਲੀ ਦਲ ਕਾਫੀ ਜ਼ਿਆਦਾ ਇਸ ਵੇਲੇ ਉਹਦੇ ਲਈ ਕਹਿੰਦੇ ਖਿੱਚੋਤਾਣ ਬਹੁਤ ਜ਼ਿਆਦਾ ਬਣੀ ਹੋਈ ਹੈ। ਪਰ ਹੁਣ ਜੇ ਦੂਜੇ ਪਾਸੇ ਗੱਲ ਕਰੀਏ ਤਾਂ ਅਕਾਲੀ ਦਲ ਦਾ ਜਿਹੜੇ ਗੁੱਟ ਹੈ ਦੂਜੇ ਪਾਸੇ ਉਹਨਾਂ ਦੇ ਖਾਸ ਤੌਰ ਤੇ ਮਨਪ੍ਰੀਤ ਸਿੰਘ ਇਹਾਲੀ ਦੀ ਨਾਰਾਜ਼ਗੀ ਵੀ ਖਾਸ ਤੌਰ ਤੇ ਨਜ਼ਰ ਆਈ, ਜਿਹੜੇ ਕਿ ਇੱਕ ਸਰਗਰਮ ਤੇ ਦਿੱਗਜ ਆਗੂ ਨੇ ਅਕਾਲੀ ਦਲ ਦੇ ਵਿੱਚ, ਉਹਨਾਂ ਦੇ ਤਹਿਤ ਵੀ ਉਹ ਵੀ ਪਹਿਲਾਂ ਹੀ ਨਾਰਾਜ਼ ਚੱਲ ਰਹੇ ਸੀ, ਉਹ ਹੁਣ ਦੁਬਾਰਾ ਫਿਰ ਇੱਕ ਵਾਰ ਜਿਹੜੀ ਨਾਰਾਜ਼ਗੀ ਹੈ ਉਹਨਾਂ ਦੀ ਸਾਹਮਣੇ ਆ ਚੁੱਕੀ ਹੈ ਤੇ ਉਹਦਾ ਵੀ ਖਮਿਆਜ਼ਾ ਕਿਤੇ ਨਾ ਕਿਤੇ ਅਕਾਲੀ ਦਲ ਨੂੰ ਜਿਹੜਾ ਭੁਗਤਣਾ ਜ਼ਰੂਰ ਪਏਗਾ। ਪਰ ਬਾਗੀ ਧੜੇ ਦਾ ਆਪਣਾ ਰਸਤਾ ਸਾਫ਼ ਹੋ ਗਿਆ ਤੇ ਹੁਣ ਅਕਾਲੀ ਦਲ ਬਾਦਲ ਦੇ ਲਈ ਚੁਣੌਤੀ ਇਹ ਹੈ ਕਿ ਕੀ ਉਹ ਭਾਜਪਾ ਦੇ ਸਮਰਥਨ ਦਾ ਜਿਹੜਾ ਉਹਦੇ ਤੇ ਪਰਛਾਵਾਂ ਪੈਂਦਾ ਉਹਨੂੰ ਆਪਣੇ ਆਪ ਨੂੰ ਉਹਦੇ ਤੋਂ ਮੁਕਤ ਰੱਖ ਸਕੇਗਾ ਜਾਂ ਫਿਰ ਚੋਣ ਜਿੱਤ ਸਕੇਗਾ। ਇਹ ਅਕਾਲੀ ਦਲ ਦੇ ਲਈ ਵੱਡਾ ਸਵਾਲ ਖੜਾ ਹੋ ਗਿਆ ਕਿ ਆਪਣੀ ਹੋਂਦ ਅਕਾਲੀ ਦਲ ਹੁਣ ਕਿਵੇਂ ਬਚਾਏਗਾ। ਤਾਂ ਉਹਦੇ ਨਾਲ ਨਾਲ ਜੇ ਹੁਣ ਦੇਖਿਆ ਜਾਵੇ ਤਾਂ ਭਾਜਪਾ ਨੇ ਵੀ ਆਪਣੇ ਪੱਤੇ ਹੁਣ ਖੋਲ੍ਹ ਦਿੱਤੇ ਨੇ ਤੇ ਜਦ ਕਿ ਪਹਿਲਾਂ ਥੋੜ੍ਹੇ ਸਮੇਂ ਪਹਿਲਾਂ ਇਹ ਗੱਲ ਨਹੀਂ ਸੀ ਕਿ ਭਾਜਪਾ ਨੇ ਪੱਤੇ ਖੋਲ੍ਹੇ ਸੀ, ਅਜੇ ਤੱਕ ਭਾਜਪਾ ਵੱਲੋਂ ਉਮੀਦਵਾਰ ਐਲਾਨਿਆ ਨਹੀਂ ਸੀ ਗਿਆ, ਪਰ ਹੁਣੀ ਕੁਝ ਘੰਟੇ ਪਹਿਲਾਂ ਉਮੀਦਵਾਰ ਐਲਾਨ ਦਿੱਤਾ ਗਿਆ ਜਿਸ ਦੇ ਵਿੱਚ ਜੀਵਨ ਗੁਪਤਾ ਨੂੰ ਉੱਥੇ ਚੋਣ ਮੈਦਾਨ ਦੇ ਵਿੱਚ ਉਤਾਰਿਆ ਗਿਆ ਤੇ ਜਿਸ ਦੇ ਕਾਰਨ ਰਵਨੀਤ ਸਿੰਘ ਬਿੱਟੂ ਦੇ ਉੱਤੇ ਖਾਸ ਤੌਰ ਦੇ ਉੱਤੇ ਜ਼ਿੰਮੇਵਾਰੀ ਹੈ, ਕਿਉਂਕਿ ਰਵਨੀਤ ਸਿੰਘ ਬਿੱਟੂ ਕੇਂਦਰੀ ਰਾਜ ਮੰਤਰੀ ਭਾਜਪਾ ਦੇ ਵੱਲੋਂ, ਜਦ ਕਿ ਉਹ ਲੁਧਿਆਣਾ ਵਿੱਚ ਸਾਂਸਦ ਦੀ ਸੀਟ ਹਾਰ ਚੁੱਕੇ ਨੇ, ਪਰ ਫਿਰ ਵੀ ਉਹਨਾਂ ਨੂੰ ਭਾਜਪਾ ਦੇ ਜੁਆਇਨ ਕਰਨ ਤੋਂ ਬਾਅਦ ਕੇਂਦਰੀ ਰਾਜ ਮੰਤਰੀ ਤੇ ਰੇਲ ਮੰਤਰੀ ਜਿਹੜਾ ਉਹਨਾਂ ਨੂੰ ਬਣਾ ਦਿੱਤਾ ਗਿਆ ਤੇ ਜਿਸ ਕਰਕੇ ਹੁਣ ਭਾਜਪਾ ਦਾ ਦਾਰੋ ਮਦਾਰ ਜਿਹੜਾ ਉਹ ਰਵਨੀਤ ਸਿੰਘ ਬਿੱਟੂ ਦੇ ਉੱਤੇ ਖੜ ਗਿਆ ਤੇ ਜੇਕਰ ਦੂਜੇ ਪਾਸੇ ਇਹ ਵੀ ਹੈ ਕਿ ਰਵਨੀਤ ਸਿੰਘ ਬਿੱਟੂ ਜਿਹੜੇ ਨੇ ਉਹ ਭਾਰਤ ਭੂਸ਼ਣ ਆਸ਼ੂ ਦੇ ਦੋਸਤ ਵੀ ਰਹਿ ਚੁੱਕੇ ਨੇ ਤੇ ਹੁਣ 2024 ਦੀਆਂ ਜਿਹੜੀਆਂ ਲੋਕ ਸਭਾ ਚੋਣਾਂ ਨੇ ਉਹਦੇ ਵਿੱਚ ਭਾਰਤ ਭੂਸ਼ਣ ਆਸ਼ੂ ਨੂੰ ਰਵਨੀਤ ਸਿੰਘ ਬਿੱਟੂ ਨੇ ਭਾਜਪਾ ਜੁਆਇਨ ਕਰਨ ਲਈ ਕਾਫੀ ਜ਼ੋਰ ਵੀ ਲਗਾਇਆ ਸੀ, ਪਰ ਖਾਸ ਤੌਰ ਦੇ ਉੱਤੇ ਇਹ ਰਹੀ ਕਿਉਂਕਿ ਸੰਸਦ ਦੇ ਵਿੱਚ ਰਾਜਾ ਵੜਿੰਗ ਤੋਂ ਰਵਨੀਤ ਸਿੰਘ ਬਿੱਟੂ ਚੋਣ ਹਾਰੇ, ਤਾਂ ਉਸ ਤੋਂ ਬਾਅਦ ਉਹਨਾਂ ਨੇ ਭਾਜਪਾ ਨੂੰ ਜੁਆਇਨ ਜਿਹੜਾ ਉਸ ਤੋਂ ਪਹਿਲਾਂ ਕਰ ਲਿਆ ਸੀ। ਤੇ ਇਹਦੋਂ ਵਿੱਚ ਗੱਲ ਇਹ ਜ਼ਰੂਰ ਆਉਂਦੀ ਹੈ ਕਿ ਰਵਨੀਤ ਸਿੰਘ ਬਿੱਟੂ ਜਿਹੜੇ ਖਾਸ ਤੌਰ ਤੇ ਹੁਣ ਸਰਗਰਮ ਨੇ ਲੁਧਿਆਣੇ ਦੇ ਵਿੱਚ, ਆਪਣੀਆਂ ਜਿਹੜੀਆਂ ਸਮੇਂ-ਸਮੇਂ ਉੱਤੇ ਸਰਗਰਮੀਆਂ ਦਿਖਾ ਰਹੇ ਨੇ, ਪਰ ਹੁਣ ਗੱਲ ਇਹ ਹੈ, ਲੋਕਾਂ ਦੇ ਗੱਲ ਚੱਲ ਪਈ ਹੈ ਕਿ ਕੀ ਰਵਨੀਤ ਸਿੰਘ ਬਿੱਟੂ ਹੁਣ ਜਿਹੜੇ ਕਾਂਗਰਸ ਦੇ ਉਮੀਦਵਾਰ ਨੇ ਭਾਰਤ ਭੂਸ਼ਣ ਆਸ਼ੂ, ਉਹਨਾਂ ਦੇ ਨਾਲ ਰਿਸ਼ਤਾ ਰੱਖਦੇ ਉਹਨਾਂ ਨੂੰ ਦਰਿਆ ਪਾਰ ਕਰਾਉਣਗੇ ਜਾਂ ਫਿਰ ਆਪਣੇ ਉਮੀਦਵਾਰ ਦੇ ਉੱਤੇ ਪੂਰਾ ਜ਼ੋਰ ਲਾ ਕੇ ਭਾਜਪਾ ਨੂੰ ਮਜ਼ਬੂਤ ਕਰਨਗੇ। ਇਹ ਇੱਕ ਵੱਡਾ ਸਵਾਲ ਜਿਹੜਾ ਰਵਨੀਤ ਸਿੰਘ ਬਿੱਟੂ ਦੇ ਨਾਲ ਜੋੜ ਕੇ ਦੇਖਿਆ ਜ਼ਰੂਰ ਜਾ ਰਿਹਾ, ਪਰ ਜੇ ਦੇਖਿਆ ਜਾਵੇ ਤਾਂ ਹੁਣ ਜਿੱਤ ਜਿਹੜੀ ਹੈ ਉਹ ਰਵਨੀਤ ਸਿੰਘ ਬਿੱਟੂ ਦੀ ਜਿਹੜਾ ਉਮੀਦਵਾਰ ਨੇ ਭਾਜਪਾ ਦੇ ਉਹਨਾਂ ਦੀ ਹੋਏਗੀ, ਜੀਵਨ ਗੁਪਤਾ ਦੀ, ਜਾਂ ਫਿਰ ਭਾਰਤ ਭੂਸ਼ਣ ਆਸ਼ੂ ਜਿੱਤਦੇ ਨੇ ਜਾਂ ਫਿਰ ਪਰਉਪਕਾਰ ਸਿੰਘ ਘੁੰਮਣ। ਤੇ ਖਾਸ ਤੌਰ ਤੇ ਆਮ ਆਦਮੀ ਪਾਰਟੀ ਦੇ ਜਿਹੜਾ ਉਮੀਦਵਾਰ ਨੇ ਉਹ ਵੀ ਬੜਾ ਜਿਹੜੇ ਕਾਫੀ, ਕਿਉਂਕਿ ਪਹਿਲਾਂ ਵੀ ਲੋਕ ਸਭਾ ਦੇ ਵਿੱਚ ਸਾਂਸਦ ਨੇ, ਇਸ ਕਰਕੇ ਮੁਕਾਬਲਾ ਬੜਾ ਦਿਲਚਸਪ ਹੋ ਗਿਆ। ਪਰ ਹੁਣ ਦੇਖਣਾ ਇਹ ਹੋਏਗਾ ਕਿ ਆਖਰ ਇਸ ਚੋਣ ਦੇ ਵਿੱਚ ਲੋਕ ਕਿਹਨੂੰ ਫਤਵਾ ਦਿੰਦੇ ਨੇ, ਕਿਉਂਕਿ ਜਦ ਕਿ ਇਹ ਚੋਣ ਜਿਹੜੀ ਹੈ ਉਹ ਸਾਰੀਆਂ ਪਾਰਟੀਆਂ ਵਾਸਤੇ ਮਹੱਤਵਪੂਰਨ ਹੈ, ਖਾਸ ਤੌਰ ਤੇ ਆਮ ਆਦਮੀ ਪਾਰਟੀ ਦੇ ਲਈ ਤੇ ਦੂਜੇ ਪਾਸੇ ਅਕਾਲੀ ਦਲ ਦੇ ਲਈ ਵੀ ਇਹ ਮਜ਼ਬੂਤੀ ਵਾਲੀ ਚੋਣ ਹੈ। ਤੇ ਜੇ ਦੇਖਿਆ ਜਾਵੇ ਤਾਂ ਕਾਂਗਰਸ ਤਾਂ ਪਹਿਲਾਂ ਉੱਥੋਂ ਜਿੱਤ ਵੀ ਚੁੱਕੀ ਹੈ, ਪਰ ਭਾਜਪਾ ਦੀ 2027 ਦਾ ਰਾਹ ਪੱਧਰਾ ਕਰਨ ਦੇ ਲਈ ਤੇ ਜਾਂ ਫਿਰ ਕਹਿ ਲਈਏ ਕਿ ਸਿਆਸਤ ਦਾ ਜਿਹੜੀ ਬਿਸਾਤ ਹੈ ਉਹਨੂੰ ਵਿਛਾਉਣ ਦੇ ਲਈ ਇਹ ਖਾਸ ਤੌਰ ਤੇ ਚੋਣ ਜਿਹੜੀ ਹੈ ਜਿੱਤਣੀ ਭਾਜਪਾ ਲਈ ਵੀ ਜ਼ਰੂਰੀ ਹੋਏਗੀ।